ਮੇਰਾ ਨਾਮ ਸਤਵੰਤ ਕੌਰ ਹੈ। ਅਸੀਂ ਏਕਜੋਤ ਵਿਕਲਾਂਗ बच्चों का ਸਕੂਲ, ਏਕਜੋਤ ਵਿਕਲਾਂਗ ਸੇਵਾ ਕੇਂਦਰ ਦੀ ਸੇਵਾ ਚਲਾ ਰਹੇ ਹਾਂ ਤੇ ਅੱਜ ਨਾਰਾਇਣ ਸੇਵਾ ਸੰਸਥਾ ਜੈਪੁਰ ਵੱਲੋਂ ਇੱਥੇ ਲੁਧਿਆਣਾ 'ਚ ਕੈਂਪ ਲਗਾਇਆ ਹੈ, ਨਾਰਾਇਣ ਲਿੰਬ ਮਾਪ ਸ਼ਿਵਰ। ਬੱਚਿਆਂ ਦੇ, ਮਤਲਬ ਬੱਚੇ ਨਹੀਂ, ਵੱਡਿਆਂ ਦੇ ਵੀ, ਜਿਨ੍ਹਾਂ ਦੇ ਲਿੰਬਸ ਲਗਾ ਕੇ ਜਿਹੜੇ ਚੱਲ ਸਕਦੇ ਹੈ, ਜਿਨ੍ਹਾਂ ਦੇ ਹੱਥ ਕੰਮ ਕਰ ਸਕਦੇ ਹੈ, ਜਿਨ੍ਹਾਂ ਦੇ ਬਚਪਨ ਤੋਂ ਜਾਂ ਕਿਸੇ ਵਜ੍ਹਾ ਕਰਕੇ ਹੱਥ ਔਰ ਪੈਰ ਕੱਟੇ ਜਾਂਦੇ ਹੈ, ਤਾਂ ਇਹਨਾਂ ਵੱਲੋਂ ਇੱਕ ਇਸ ਤਰ੍ਹਾਂ ਦੀ ਸੁਵਿਧਾ ਹੈ ਕਿ ਆਰਟੀਫਿਸ਼ੀਅਲ ਲਿੰਬਸ ਲਗਾ ਕੇ ਉਹਨਾਂ ਨੂੰ ਚੱਲਣ ਦੇ ਕਾਬਿਲ ਬਣਾਇਆ ਜਾਂਦਾ ਹੈ ਔਰ ਉਹਨਾਂ ਦੇ ਹੱਥ ਜਿਹੜੇ ਵੀ ਉਹ ਵੀ ਵਰਕ ਕਰ ਸਕਦੇ ਹੈ। ਤਾਂ ਇਨਸਾਨ ਦਾ ਜਿਹੜਾ ਜੀਵਨ ਮਿਲਿਆ ਹੈ, ਇਹ ਬੈੱਡ ਤੇ ਘੜੀਸ ਘੜੀਸ ਕੇ ਜਾਂ ਜ਼ਮੀਨ ਤੇ ਘੜੀਸ ਘੜੀਸ ਕੇ ਤੁਰਨ ਦੀ ਬਜਾਏ ਇਨਸਾਨ ਜੇ ਭਾਵੇਂ ਆਰਟੀਫਿਸ਼ੀਅਲ ਲਿੰਬਸ ਨਾਲ ਹੀ ਚੱਲੇ ਤਾਂ ਇਨਸਾਨ ਨੂੰ ਬੜੀ ਖੁਸ਼ੀ ਹੁੰਦੀ ਹੈ, ਉਹਨੂੰ ਚੰਗਾ ਲੱਗਦਾ ਹੈ ਕਿ ਜੇ ਕਿਸੇ ਵਜ੍ਹਾ ਕਰਕੇ ਮੇਰੇ ਹੱਥ ਪੈਰ ਨਹੀਂ ਕੰਮ ਕਰ ਸਕਦੇ ਸੀ ਤਾਂ ਇਸ ਸੁਵਿਧਾ ਦੇ ਨਾਲ ਮੈਂ ਚੱਲ ਸਕਦਾ, ਮੈਂ ਹੱਥ ਕੰਮ ਕਰ ਸਕਦਾ। ਤਾਂ ਅਸੀਂ ਧੰਨਵਾਦ ਕਰਦੇ ਹਾਂ ਨਾਰਾਇਣ ਸੇਵਾ ਸੰਸਥਾ ਦਾ, ਜਿਨ੍ਹਾਂ ਨੇ ਦੇਖਿਆ ਕਿ ਜਿਹੜੇ ਬੱਚੇ ਇਨਸਾਨ ਉੱਥੇ ਨਹੀਂ ਜਾ ਸਕਦੇ, ਇੱਥੇ ਖੁਦ ਚੱਲ ਕੇ ਉਹ ਆਏ ਹੈ ਔਰ ਇਹੋ ਜਿਹੇ ਬੱਚਿਆਂ ਦੀ, ਇਨਸਾਨਾਂ ਦੀ ਸੇਵਾ ਕਰ ਰਹੇ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਅਗਰ ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਵੀ ਪੇਸ਼ੈਂਟ ਮਿਲੇ ਤਾਂ ਨਾਰਾਇਣ ਸੇਵਾ ਸੰਸਥਾ ਦੇ ਨਾਲ ਤੁਸੀਂ YouTube ਤੋਂ ਉਹਨਾਂ ਦਾ ਸਰਚ ਕਰ ਸਕਦੇ ਹੋ ਤੇ ਉਹ ਜਿਹੜੇ ਇਸ ਤਰ੍ਹਾਂ ਦੇ ਬੱਚੇ ਆ, ਉਹਨਾਂ ਦੀ ਸ਼ਾਦੀ ਵੀ ਕਰਾਉਂਦੇ ਹੈ, ਬੱਚਿਆਂ ਨੂੰ ਵੋਕੇਸ਼ਨਲ ਟ੍ਰੇਨਿੰਗ ਵੀ ਦਿੰਦੇ ਹੈ। ਬਹੁਤ ਅੱਛਾ ਕਿ ਪਰਮਾਤਮਾ ਇਹੋ ਜਿਹੇ ਇਨਸਾਨਾਂ ਦੀ ਲੰਬੀ ਉਮਰ ਕਰੇ, ਇਹਨਾਂ ਦਾ ਆਸ਼ੀਰਵਾਦ ਇਹਨਾਂ ਨੂੰ ਲੱਗੇ, ਇਹਨਾਂ ਦੀਆਂ ਫੈਮਲੀਆਂ ਨੂੰ ਲੱਗੇ, ਤਾਂ ਕਿ ਇਹ ਹੋਰ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਕੈਂਪ ਬਹੁਤ ਵਧੀਆ ਹੈ ਜੀ। ਲੋੜਵੰਦੋਂ को ਜੋ ਵੀ ਸਹੂਲਤ ਮਿਲ ਰਹੀ ਹੈ, ਆਪਰੇਸ਼ਨ ਹੋ ਰਹੇ ਨੇ, ਬਹੁਤ ਵਧੀਆ ਹੈ। ਜੇ ਕੈਂਪ ਹੋਰ ਵੀ ਬਹੁਤ ਜ਼ਿਆਦਾ ਲੱਗਣੇ ਚਾਹੀਦੇ ਨੇ ਵੀ ਜਿਹੜਾ ਲੋੜਵੰਦ ਬੰਦਾ, ਚਾਹੇ ਅਪਾਹਜ ਆ ਤੇ ਹੈਂਡੀਕੈਪਡ ਆ, ਜਿਹੜਾ ਵੀ ਡਿਸੇਬਿਲਿਟੀ ਆ, ਉਹਨੂੰ ਚੀਜ਼ ਮਿਲ ਰਹੀ ਹੈ, ਬਹੁਤ ਵਧੀਆ ਗੱਲ ਆ।
ਕਿੱਦਾਂ ਲੱਗ ਰਿਹਾ? ਦੇਖੋ, ਖੁਸ਼ੀ ਦਾ ਮਾਹੌਲ ਹੈ, ਜਿਹੜੇ ਕਿਹੜੇ ਤੁਰ ਨਹੀਂ ਸਕਦੇ, ਇਹਨਾਂ ਨੂੰ ਅੱਜ ਅੰਗ ਲੱਗ ਰਹੇ, ਕਿੱਦਾਂ ਲੱਗ ਰਿਹਾ?
ਨਹੀਂ, ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਇਹ ਤਾਂ ਬਹੁਤ ਵਧੀਆ ਉਪਰਾਲਾ ਵਾ। ਜੇ ਸਾਲ 'ਚ 5-7 ਕੈਂਪ ਜ਼ਰੂਰ ਲੱਗਣੇ ਚਾਹੀਦੇ ਆ। ਜੇ ਜਿਹੜੇ ਬੰਦੇ ਨਹੀਂ ਉੱਥੇ ਉਦੈਪੁਰ ਏਡੀ ਦੂਰ ਜਾ ਕੇ ਜਾ ਸਕਦੇ, ਇੱਥੇ ਆ ਕੇ ਕਰ ਸਕਦੇ ਆ।
ਅੱਜ ਇੱਥੇ ਕਿੰਨੇ ਲੋਕ ਭਾਗ ਲਿੱਤੇ?
450 ਪੇਸ਼ੈਂਟ ਆਏ ਸੀ ਜਿਨ੍ਹਾਂ ਦੀ OPD ਹੋਈ ਆ।
जी हाँ साहब, नारायण सेवा संस्थान द्वारा आज आर्टिफिशियल लिम्ब मेजरमेंट कैंप है, जिसमें ऐसी जगहों पर हम जाते हैं जहां बहुत सारे पेशेंट्स किसी घटना की वजह से या किसी कारण से अपने हाथ या पाँव कटवा चुके हैं, खो चुके हैं, तो नारायण सेवा संस्थान जाकर उनका मेज़रमेंट लेती है और जब आर्टिफिशियल हैंड्स और लेग्स का मेज़रमेंट लेने के 2 या 3 महीने बाद में पुनः यहीं आकर इनको आर्टिफिशियल लिम्स हम लोग प्रोवाइड करते हैं, ताकि जो लोग उदयपुर तक नहीं पहुंच पाते हैं या जो चलने में असमर्थ है, जिनके हाथ काम नहीं करते हैं, वो पर्सन भी एक साधारण जीवन जी सकता है जब उसके आर्टिफिशियल हैंड्स और लेग्स लग जाते हैं। तो ये कार्य नारायण सेवा संस्थान द्वारा विगत 30 से 40 वर्षों से कंटिन्यूअस हो रहा है।
ऑपरेशंस भी करते हैं, जिनमें करेक्टिव सर्जरी होती है। प्रतिदिन वहाँ सैकड़ों की संख्या में पेशेंट्स आते हैं, जिनकी OPD का कार्य होता है। डेली के 50 से 60 ऑपरेशंस वहाँ करेक्टिव सर्जरी के होते हैं। और भी नारायण सेवा संस्थान मास वेडिंग सेरेमनी का काम करती है, लोगों को प्रशिक्षण देने का काम कर रही है, क्योंकि केवल शारीरिक विकलांगता ही नहीं, मानसिक विकलांगता दूर करने के लिए भी वहाँ मोबाइल प्रशिक्षण का काम किया जाता है, सिलाई सिखाई जाती है, लोगों को कंप्यूटर की ट्रेनिंग दी जाती है।
मैडम, आज कितने लोगों ने इस कैंप का लाभ
साहब, हमारे लुधियाना में आज यहाँ हमने देखा है, लगभग 650 पेशेंट्स अभी तक हो चुके हैं और उम्मीद कर रहे हैं कि शाम तक 850 पेशेंट्स हमारे पास होंगे, जिनके सबके मेजरमेंट हो चुके होंगे।
जो लोग मैडम रह जाएंगे, उनके लिए दोबारा?
सर, हमारी टीम लास्ट में एक भी पेशेंट नहीं रहेगा तब तक हमारी टीम यहीं पे ही है। चाहे रात को 11 बजे, 12 बजे, हमारी टीम यहीं रहेगी। हम एक भी पेशेंट्स को नहीं छोड़ेंगे, उसका कार्य पूरा होगा। अगर जो ऑपरेशन के लिए सेलेक्ट हुए हैं, उन सबको हमने रिक्वेस्ट किया है, आप इसी वीक में उदयपुर आ जाइए, आप सबका ऑपरेशन भी हो जाएगा। डायग्नोसिस उनका हो चुका है। अगर उनका फिजिकली फिटनेस आती है, सभी टेस्टिंग अगर फिट आती है, तो ऑपरेशन उनका नारायण सेवा में उदयपुर में हो जाएगा। Thank you, thank you so much.
ਇਹ ਸਾਡੀਆਂ ਸਰਕਾਰਾਂ ਦੀ ਸਪੋਰਟ ਦੇ ਨਾਲ ਹੀ ਸਾਰਾ ਚੱਲਦਾ, ਪਰ ਉਹਦੇ ਨਾਲ ਨਾਲ ਜੋ ਇਹਨਾਂ ਦੀ ਆਪਣੀ ਡੈਡੀਕੇਸ਼ਨਸ ਹੈਗੀ ਆ ਅੰਡਰ CSR ਜਾਂ ਆਪਣੇ ਐਸੈਟਸ ਦੇ ਥਰੂ, ਜਿਸ ਤਰੀਕੇ ਨਾਲ ਇਹ ਨਾਰਾਇਣ ਸੇਵਾ ਸਮਿਤੀ ਨੇ ਅੱਜ ਇੱਥੇ ਇੱਕ ਕੈਂਪ ਲਾਇਆ, ਜਿਸ 'ਚ ਆਰਟੀਫਿਸ਼ੀਅਲ ਲਿੰਬ, ਫ੍ਰੀ ਆਪਰੇਸ਼ਨ, ਬੱਚਿਆਂ ਨੂੰ ਫ੍ਰੀ ਐਜੂਕੇਸ਼ਨ, ਮਤਲਬ ਕਈ ਤਰੀਕੇ ਦੇ ਇਹਨਾਂ ਦੇ ਇੱਥੇ ਇਵੈਂਟਸ ਹੈਗੇ ਨੇ ਉਦੈਪੁਰ ਦੇ ਵਿੱਚ ਇਹਨਾਂ ਦੇ, ਤੇ ਬੜਾ ਡੈਡੀਕੇਸ਼ਨ ਦੇ ਨਾਲ ਇਹਨਾਂ ਨੇ ਅੱਜ ਟੀਮ ਨੇ ਇੱਥੇ ਅੱਜ, ਵੰਦਨਾ ਭੈਣ ਜੀ ਖੜ੍ਹੇ ਨੇ ਸਾਡੇ, ਜੋ ਕਿ ਡਾਇਰੈਕਟਰ ਨੇ ਇਸ ਨਾਰਾਇਣ ਸੇਵਾ ਸਮਿਤੀ ਦੇ, ਰਕੇਸ਼ ਜੀ ਹੈਗੇ ਨੇ ਨਾਲ, ਹੋਰ ਸਾਰੀ ਇਹਨਾਂ ਦੀ ਡਾਇਨਾਮਿਕ ਟੀਮ, ਜਿਨ੍ਹਾਂ ਨੇ ਤੁਸੀਂ ਦੇਖੋ ਕਿੱਡੇ ਸੁਚੱਜੇ ਢੰਗ ਨਾਲ, ਕੋਈ ਇੱਥੇ ਬੇਨਿਯਮੀ ਨਹੀਂ ਹੈ, ਸਭ ਪੀਸਫੁਲੀ ਆਪਣਾ ਕੰਮ ਕਰਵਾ ਰਹੇ ਨੇ, ਲਿੰਬਸ ਲਗਵਾ ਰਹੇ ਨੇ ਔਰ ਹਰ ਚੀਜ਼ ਦਾ ਇਹਨਾਂ ਦਾ ਡਾਈਟ, ਹਰ ਚੀਜ਼ ਦਾ ਇੱਥੇ ਧਿਆਨ ਰੱਖਿਆ ਜਾ ਰਿਹਾ। ਇਸ ਕਰਕੇ ਇੱਕ ਬਹੁਤ ਹੀ ਇਹ ਇੱਕ ਸ਼ਲਾਘਾਯੋਗ ਕਦਮ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਆਪਣੇ ਸਤਿਕਾਰਯੋਗ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਆਪਣੀ ਇੰਡਸਟਰੀ ਨੂੰ, ਜਿੱਥੇ ਜਿੱਥੇ ਵੀ CSRs ਵਾਲੇ ਨੇ, ਸਾਡੇ ਉਦਯੋਗਪਤੀ ਨੇ, ਵੱਡੇ ਭਰਾ ਨੇ ਔਰ ਬਾਕੀ ਬਹੁਤ ਡੈਡੀਕੇਸ਼ਨ ਹੈ ਸਾਡੇ ਖੜ੍ਹੇ ਨੇ ਆਪਣੇ ਸਿੰਗਲ ਸਾਹਿਬ, ਜਿਨ੍ਹਾਂ ਨੇ ਕਿ CSR ਦੇ ਵਿੱਚੋਂ ਵੀ ਫੰਡ ਦਿੱਤਾ। ਇਸੇ ਇਹਨਾਂ ਦੀ ਤਰਜੀਹ ਦੇ ਉੱਤੇ ਹੋਰ ਮੈਂ ਸਾਰੀ ਇੰਡਸਟਰੀ ਦੇ ਹੋਰ ਜਿੰਨੇ ਵੀ ਸਾਡੇ CSR ਪੇ ਕਰਦੇ ਨੇ, ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਾਂਗਾ, ਵੱਧ ਤੋਂ ਵੱਧ ਆਪਾਂ ਐਸੇ ਨੋਬਲ ਕੰਮਾਂ ਦੇ ਵਿੱਚ ਆਪਾਂ ਮਾਨਵਤਾ ਨੂੰ ਸੇਵਾ ਦੇ ਵਿੱਚ ਆਪਾਂ ਹਿੱਸਾ ਪਾਈਏ। ਜੋ ਲੋਕ ਚੱਲ ਫਿਰ ਨਹੀਂ ਸਕਦੇ, ਉਹ ਸੰਸਥਾ ਜੋ ਉਹਨਾਂ ਨੂੰ ਪੈਰਾਂ ਤੇ ਖੜ੍ਹੇ ਕਰ ਰਹੀ ਹੈ।
ਕਿੰਨੇ ਅੰਗਦਾਨ?
ਤਕਰੀਬਨ 800 ਦੇ ਕਰੀਬ ਅੱਜ ਇਹਨਾਂ ਦੀ ਰਜਿਸਟ੍ਰੇਸ਼ਨ ਹੋਈ ਹੈ, 650 ਦੇ ਕਰੀਬ ਤਾਂ ਮੈਂ ਪਤਾ ਕੀਤਾ ਮੈਡਮ ਤੋਂ।
ਹੈ ਵੀ ਇਹ ਸੇਵਾ ਕਰਦੇ ਪਏ ਆ NSS ਵਾਲੇ, ਇਹ ਬਹੁਤ ਬੜਾ ਯੋਗਦਾਨ ਦੇ ਰਹੇ ਆ, ਲੇਕਿਨ ਕਿਆ ਅਸੀਂ ਇੰਡਸਟਰੀ ਵੱਲੋਂ ਛੋਟਾ ਜਿਹਾ ਯੋਗਦਾਨ ਇਹ ਦੇ ਦਈਏ ਕਿ ਜਿਸ ਵੇਲੇ ਟ੍ਰੇਨਿੰਗ ਹੋ ਜਾਵੇ ਤੇ ਅਸੀਂ ਇਹਨਾਂ ਨੂੰ ਆਪਣੇ ਕੋਲ ਇੰਪਲੋਇਮੈਂਟ ਕਰ ਲਈਏ। ਲੁਧਿਆਣਾ ਕੈਂਪ ਐਡਾ ਵੱਡਾ ਲੱਗਿਆ, ਇਹਦੇ ਵਿੱਚੋਂ ਜਿਹੜੇ ਲੋਕ ਲੁਧਿਆਣਾ ਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਇਹ ਸਾਡੇ ਕੋਲ ਵੋਕੇਸ਼ਨਲ ਟ੍ਰੇਨਿੰਗ ਤੋਂ ਬਾਅਦ ਭੇਜਣ। ਔਰ ਇੱਕ ਵਾਰੀ ਇਹ ਚਾਲੂ ਹੋ ਗਿਆ ਕੰਮ ਤੇ ਤੁਹਾਨੂੰ ਪਤਾ ਵੀ ਚੱਲ ਸੋ ਚੱਲ, ਫਿਰ ਪੰਜਾਬ ਦੇ ਤੁਹਾਨੂੰ ਪਤਾ ਚੱਲ ਸੋ ਚੱਲ, ਇੱਕ ਬੰਦੇ ਨੇ ਕੰਮ ਕੀਤਾ, ਦੂਸਰੇ ਉਹਦੇ ਨਾਲ ਪਿੱਛੇ ਲੱਗ ਜਾਂਦੇ ਆ। ਤੇ ਇੰਡਸਟਰੀ ਦੇ ਵਿੱਚ ਹਜ਼ਾਰਾਂ ਲੋਕ ਇਹ ਐਬਜ਼ੌਰਬ ਕੀਤੇ ਜਾ ਸਕਦੇ ਆ ਔਰ ਸਰਕਾਰ ਦੀਆਂ ਸਕੀਮਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ, ਇਸ ਕਰਕੇ ਬਹੁਤ ਫਾਇਦਾ ਹੋ ਸਕਦਾ ਹੈ। ਐਨਐਸਐਸ ਆਲਰੇਡੀ ਬਹੁਤ ਬੜਾ ਕੰਮ ਕਰਦੀ ਪਈ ਹੈ ਤੇ ਨਾਲ ਇੰਡਸਟਰੀ ਨੂੰ ਅਗਰ ਜੋੜਤਾ ਜਾਵੇ, this should become a joint venture in between NSS and the industry. This will be a bigger मानवता की सेवा than what we are all doing today. Thank you, sir.
हमारे घनिष्ठ फैमिली फ्रेंड हैं, वो सीएसआर फंड इन्वेस्ट करना चाहते थे एक ऑर्गेनाइजेशन में जो अच्छा सोशल वर्क कर रही है। इसके लिए उन्होंने मेरे को उदयपुर भेजा और उन्होंने बोला कि देखिए एनएसएस क्या काम कर रही है, ग्राउंड पे जाके देखिए। तो मैं वहाँ गया, मैं उनके वॉलंटियर से मिला, उनके ऑर्गेनाइजेशन के काफ़ी लोगों से मिला और अपनी आंखों से मैंने देखा कि हज़ारों लोगों को निःशुल्क ऑपरेशन कर रही है, उनके केयर टेकर्स को खाना दे रहे हैं, उनके रहने का प्रबंध कर रहे हैं, यहाँ तक कि ट्रांसपोर्ट में भी उनकी मदद कर रहे हैं। ऊपर से उनमें से काफ़ी जो पढ़े लिखे, थोड़े बहुत पढ़े लिखे लोग हैं, उनको और पढ़ाई दे रहे हैं, वोकेशनल ट्रेनिंग दे रहे हैं, ताकि वो इंडस्ट्री के साथ मर्ज करके कोई एम्प्लॉयमेंट ले सकें। तो ये सब देखने के बाद मैंने सिंघल साहब को बताया कि आपको ज़रूर इनकी मदद करनी चाहिए और ये हमारे सीएसआर फंड्स का बेस्ट यूटिलाइजेशन होगा।
सर, ये कार्य निरंतर जारी रहेंगे?
ये काम हमारा निरंतर चला रहेगा काफ़ी देर तक, तो हम इनके साथ लगे रहेंगे। और भी हम एक और काम कर रहे हैं कि हम इंडस्ट्री में जिन लोगों ने वोकेशनल ट्रेनिंग करी है, वो जेआरएस ईस्टमैन उनको एम्प्लॉयमेंट देगा और ये उम्मीद करते हैं कि इस एम्प्लॉयमेंट देने के बाद और इंडस्ट्री के लोग इनको और एम्प्लॉयमेंट देंगे और हमारी इस एक्सपेरिमेंट से they will get motivated to employ more and more of the disabled people and bring them into the mainstream.